ਸੋ ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਸਿੱਖਣਾ ਆ ਕਿ ਪ੍ਰਭੂ ਸਾਨੂੰ ਲੜਨਾ ਸਿਖਾਉਂਦੇ ਆ। ਹਾਲੇਲੂਇਆ। ਵੱਖਰਾ ਵਿਸ਼ਾ ਆ ਨਾ। ਰੋਜ਼ ਚਰਚ ਵਿੱਚ ਦੱਸਦੇ ਸੀ ਕਿ ਪ੍ਰਭੂ ਸ਼ਾਂਤੀ ਦਾ ਰਾਜਕੁਮਾਰ ਆ, ਪ੍ਰਭੂ ਜੀ ਸ਼ਾਂਤੀ ਦਿੰਦੇ ਆ, ਪ੍ਰਭੂ ਕਹਿੰਦੇ ਸਭ ਨਾਲ ਪਿਆਰ ਕਰੋ। ਅੱਜ ਵਿਸ਼ਾ ਆ ਪ੍ਰਭੂ ਲੜਨਾ ਸਿਖਾਉਂਦੇ ਆ। ਕਿੰਨੇ ਜਾਣੇ ਸਿੱਖਣਾ ਚਾਹੁੰਦੇ ਆ? Well done, proud of you. ਜਿਨ੍ਹਾਂ ਨੇ ਹੱਥ ਖੜੇ ਕੀਤੇ, ਇਹਦਾ ਮਤਲਬ ਉਹਨਾਂ ਨੂੰ ਸਮਝ ਆ ਕਿ ਸੱਚੀ ਪ੍ਰਭੂ ਸਾਨੂੰ ਲੜਨਾ ਵੀ ਸਿਖਾਉਂਦੇ ਆ। ਹਾਲੇਲੂਇਆ। ਹੁਣ ਤੁਸੀਂ ਆਪਣੇ ਲਈ ਜ਼ਬਰਦਸਤ ਤਾੜੀਆਂ ਮਾਰ ਦਿਓ ਇੱਕ ਵਾਰੀ। ਪ੍ਰਭੂ ਜੀ ਦੀ ਵਡਿਆਈ ਹੋਏ। ਸੱਚੀ ਅਸੀਂ ਇੱਕ ਆਤਮਿਕ ਯੁੱਧ ਦੇ ਵਿੱਚ ਆ, ਆਤਮਿਕ ਜੰਗ ਦੇ ਵਿੱਚ ਆ, ਔਰ ਉਹ ਜੰਗ ਅਸੀਂ ਆਪਣੀ ਸਮਝ ਨਾਲ ਨਹੀਂ ਜਿੱਤ ਸਕਦੇ, ਪਰ ਸਿਰਫ ਅਸੀਂ ਪਰਮੇਸ਼ਵਰ ਜੀ ਦੀ ਦਿੱਤੀ ਹੋਈ ਸਿੱਖਿਆ ਦੇ ਨਾਲ ਹੀ ਉਸ ਜੰਗ ਦੇ ਵਿੱਚ ਫਤਿਹਮੰਦ ਹੁੰਨੇ ਆ। ਹਾਲੇਲੂਇਆ। ਔਰ ਉਹੀ ਆਤਮਿਕ ਜੰਗ ਪ੍ਰਭੂ ਜੀ ਸਾਨੂੰ ਲੜਨਾ ਸਿਖਾਉਂਦੇ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ ਸਾਡੀ ਜਿਹੜੀ ਲੜਾਈ ਆ ਉਹ ਲਹੂ ਮਾਸ ਦੇ ਨਾਲ ਨਹੀਂ ਆ, ਪਰ ਅੰਧਕਾਰ ਦੀਆਂ ਜਿਹੜੀਆਂ ਸ਼ਕਤੀਆਂ ਆ ਉਹਨਾਂ ਦੇ ਨਾਲ ਆ। ਸਾਡੀ ਲੜਾਈ ਆ ਸਾਡੇ ਅੰਦਰ ਚੱਲਣ ਵਾਲੇ ਵਿਚਾਰਾਂ ਦੇ ਨਾਲ, ਸਾਡੀਆਂ ਸੋਚਾਂ ਦੇ ਨਾਲ, ਆਪਣੇ ਹੀ ਮਨ ਦੇ ਨਾਲ, ਉਹਨਾਂ ਤਮਾਮ ਸ਼ਕਤੀਆਂ ਦੇ ਨਾਲ ਜਿਹੜੀਆਂ ਸਾਡੇ ਆਪਣਿਆਂ ਨੂੰ ਸਾਡੇ ਵਿਰੁੱਧ ਖੜੇ ਕਰ ਦਿੰਦੀਆਂ ਆ। ਮਨੁੱਖ ਮਾੜਾ ਨਹੀਂ ਆ, ਪਰ ਮਨੁੱਖ ਦੇ ਅੰਦਰੋਂ ਦੀ ਕਿਹੜੀ ਸ਼ਕਤੀ ਕੰਮ ਕਰ ਰਹੀ ਆ, ਸਾਨੂੰ ਉਹਨੂੰ ਸਮਝਣ ਦੀ ਜ਼ਰੂਰਤ ਆ। ਪਰ ਕਈ ਵਾਰੀ ਅਸੀਂ ਮਨੁੱਖ ਨਾਲ ਹੀ ਲੜਨ ਲੱਗ ਜਾਂਦੇ ਆ, ਪਰ ਜੇ ਆਪਾਂ ਨੂੰ ਸਮਝ ਆ ਗਈ, ਫਿਰ ਉਹਦੇ ਪਿੱਛੇ ਜਿਹਨੇ ਉਹਦੀਆਂ ਡੋਰਾਂ ਨੂੰ ਆਪਣੇ ਹੱਥਾਂ ਵਿੱਚ ਲਿਆ ਆ, ਜੇ ਆਪਾਂ ਉਹਦੇ ਨਾਲ ਫਾਈਟ ਕਰਨੀ ਸ਼ੁਰੂ ਕਰ ਦਿੱਤੀ, ਫਿਰ ਤੁਸੀਂ ਆਪਣੇ ਬੰਦੇ ਨੂੰ ਛੁਡਾ ਸਕਦੇ ਆ, ਔਰ ਸੱਚੀ ਉਹਨੇ ਤੁਹਾਡੇ ਨਾਲ ਐਨ ਪਿਆਰ ਨਾਲ ਚੱਲਣ ਲੱਗ ਜਾਣਾ ਹੈ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਜ਼ਬੂਰਾਂ ਦੀ ਕਿਤਾਬ, ਪਵਿੱਤਰ ਬਾਈਬਲ ਦੇ ਵਿੱਚੋਂ ਜ਼ਬੂਰਾਂ ਦੀ ਕਿਤਾਬ ਉਹਦਾ 18 ਨੰਬਰ ਅਧਿਆਏ ਉਹਦੀ 34 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ, ਉਹ ਮੇਰੇ ਹੱਥਾਂ ਨੂੰ ਯੁੱਧ ਕਰਨਾ ਸਿਖਾਉਂਦਾ ਹੈ ਕਿ ਮੇਰੀਆਂ ਬਾਹਾਂ ਪਿੱਤਲ ਦਾ ਧੁਣਖ ਝੁਕਾ ਦਿੰਦੀਆਂ ਹਨ। ਹਾਲੇਲੂਇਆ। ਇੱਥੇ ਰਾਜਾ ਦਾਊਦ ਪਰਮੇਸ਼ਵਰ ਜੀ ਦੇ ਲਈ ਇਹ ਸ਼ਬਦ ਜਿਹੜਾ ਆ ਉਹ ਬੋਲ ਰਹੇ ਆ।
ਕਿਉਂਕਿ ਰਾਜੇ ਦਾਊਦ ਨੇ ਬਹੁਤ ਲੜਾਈਆਂ ਲੜੀਆਂ ਔਰ ਪ੍ਰਭੂ ਜੀ ਦੀ ਕਿਰਪਾ ਦੇ ਨਾਲ ਸਭ ਲੜਾਈਆਂ ਦੇ ਵਿੱਚ ਉਹਨੇ ਫਤਿਹ ਵੀ ਪਾਈ। ਔਰ ਰਾਜਾ ਦਾਊਦ ਕਹਿੰਦਾ ਕਿ ਉਹ ਮੇਰੇ ਹੱਥਾਂ ਨੂੰ ਯੁੱਧ ਕਰਨਾ ਸਿਖਾਉਂਦਾ ਆ। ਕੌਣ? ਸਰਵ ਸ਼ਕਤੀਮਾਨ ਯਹੋਵਾ ਪਰਮੇਸ਼ਵਰ ਜੀ। ਉਹ ਕਹਿੰਦਾ ਮੈਂ ਉਹਦੀ ਦਿੱਤੀ ਸਮਝ ਦੇ ਨਾਲ ਯੁੱਧ ਲੜਦਾ ਆ, ਉਹਨੇ ਮੈਨੂੰ ਸਿਖਾਇਆ ਆ ਯੁੱਧ ਕਿਵੇਂ ਲੜਨਾ ਆ। ਹੋ ਸਕਦਾ ਉਹ ਸਰੀਰਕ ਯੁੱਧ ਦੀ ਗੱਲ ਕਰ ਰਿਹਾ ਹੋਏ ਤੇ ਹੋ ਸਕਦਾ ਉਹ ਆਤਮਿਕ ਯੁੱਧ ਦੀ ਵੀ ਗੱਲ ਕਰ ਰਿਹਾ ਹੋਏ। ਪਰ ਜਦੋਂ ਅਸੀਂ ਨਿਊ ਟੈਸਟਾਮੈਂਟ ਵਿੱਚ ਆ ਜਾਂਦੇ ਆ, ਅਸੀਂ ਹੁਣ ਸਪਿਰਚੁਅਲ ਫਾਈਟ ਦੇ ਵਿੱਚ ਆ, ਕਿਉਂਕਿ ਉਹ ਰਾਜਾ ਸੀ। ਇੱਕ ਰਾਜੇ ਨੂੰ ਸੱਚੀ ਸਰੀਰਕ ਤੌਰ ਤੇ ਵੀ ਲੜਾਈਆਂ ਲੜਨੀਆਂ ਪੈਂਦੀਆਂ ਆ। ਪਰ ਹੁਣ ਅਸੀਂ ਆਤਮਿਕ ਯੋਧੇ ਆ, ਇਸ ਲਈ ਸਾਨੂੰ ਆਤਮਿਕ ਲੜਾਈਆਂ ਵੀ ਲੜਨੀਆਂ ਪੈਂਦੀਆਂ। ਔਰ ਰਾਜਿਆਂ ਨੂੰ ਵੀ ਸਿਰਫ ਸਰੀਰਕ ਨਹੀਂ, ਸਰੀਰਕ ਸਗੋਂ ਆਤਮਿਕ ਦੋਨੋਂ ਹੀ ਜਿਹੜੇ ਯੁੱਧ ਆ ਉਹ ਲੜਨੇ ਪੈਂਦੇ ਆ। ਮੈਨੂੰ ਲੱਗਦਾ ਆਪਾਂ ਨੂੰ ਵੀ ਸਰੀਰਕ ਤੇ ਆਤਮਿਕ ਦੋਨੋਂ ਹੀ ਯੁੱਧ ਜਿਹੜੇ ਆ ਉਹ ਲੜਨੇ ਪੈਂਦੇ ਆ। ਔਰ ਲੜਾਈ ਚਾਹੇ ਸਰੀਰਕ ਹੋਏ ਚਾਹੇ ਆਤਮਿਕ ਹੋਏ, ਜੇ ਸਾਨੂੰ ਲੜਾਈ ਲੜਨੀ ਨਹੀਂ ਆਉਂਦੀ, ਸਾਨੂੰ ਜੰਗ ਲੜਨ ਦੀ ਟੈਕਨੀਕ ਨਹੀਂ ਪਤਾ, ਉਹਦਾ ਸਿਧਾਂਤ ਨਹੀਂ ਪਤਾ, ਤਲਵਾਰ ਫੜਨੀ ਨਹੀਂ ਆਉਂਦੀ, ਫਿਰ ਚਲਾਉਣੀ ਬਹੁਤ ਦੂਰ ਦੀ ਗੱਲ ਤੇ ਜਿੱਤਣਾ ਤਾਂ ਬਹੁਤ ਹੀ ਜ਼ਿਆਦਾ ਦੂਰ ਦੀ ਗੱਲ ਆ। ਇੱਥੇ ਕਹਿੰਦਾ ਉਹ ਮੇਰੇ ਹੱਥਾਂ ਨੂੰ ਯੁੱਧ ਕਰਨਾ ਸਿਖਾਉਂਦਾ ਆ ਤੇ ਮੇਰੀਆਂ ਬਾਹਾਂ ਪਿੱਤਲ ਦਾ ਧੁਣਖ ਝੁਕਾ ਦਿੰਦੀਆਂ ਆ। ਇੱਕ ਮਸੀਹੀ ਯੋਧਾ, ਇੱਕ ਮਸੀਹੀ ਚੇਲਾ, ਮਸੀਹੀ ਵਿਸ਼ਵਾਸੀ ਜਿਹੜਾ ਬਲੀਵਰ ਆ, ਉਹ ਇੱਕ ਸਿਪਾਹੀ ਦੇ ਨਿਆਈ ਆ, ਉਹ ਯੋਧੇ ਦੇ ਨਿਆਈ ਆ। ਔਰ ਉਹ ਆਪਣੇ ਆਖਰੀ ਸਾਹਾਂ ਤੱਕ ਜੰਗ ਦੀ ਮੈਦਾਨ ਵਿੱਚ ਰਹਿੰਦਾ ਆ, ਉਹ ਰਣ ਭੂਮੀ ਦੇ ਵਿੱਚ ਰਹਿੰਦਾ ਆ, ਵਾਰ ਪਲੇਸਿਸ ਦੇ ਵਿੱਚ ਰਹਿੰਦਾ ਆ। ਬਹੁਤ ਸੋਚਾਂ ਉਹਦੇ ਦਿਮਾਗ ਵਿੱਚ ਆਉਂਦੀਆਂ ਆ, ਬਹੁਤ ਬੁਰੇ ਬੁਰੇ ਖਿਆਲ ਆਉਂਦੇ ਆ ਜਿਹੜੇ ਉਹਨੂੰ ਕਹਿੰਦੇ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ ਆ, ਸਾਰੀ ਦੁਨੀਆ ਮੇਲਾ ਦੇਖਣ ਗਈ ਆ, ਤੂੰ ਬਾਈਬਲ ਚੱਕ ਕੇ ਚਰਚ ਨੂੰ ਤੁਰਿਆ ਜਾਂਦਾ ਆ। ਕਈ ਲੜਾਈਆਂ ਆਉਂਦੀਆਂ ਆ, ਪਰ ਉਹ ਲੜਦਾ ਹੀ ਰਹਿੰਦਾ ਉਹਨਾਂ ਸਾਰੇ ਵਿਚਾਰਾਂ ਦੇ ਨਾਲ। ਨਹੀਂ, ਇਹ ਗਲਤ ਵਿਚਾਰ ਆ, ਨਹੀਂ ਇਹ ਵੀ ਗਲਤ ਵਿਚਾਰ ਆ, ਇਹ ਮੇਰੀ ਨਜ਼ਰ ਦੇ ਰਾਹੀਂ ਪਾਪ ਮੇਰੇ ਅੰਦਰ ਜਾ ਰਿਹਾ, ਉਹਦੇ ਨਾਲ ਵੀ ਲੜਦਾ ਆ। ਹੱਥ ਗਲਤ ਕੰਮ ਕਰਨ ਲੱਗਦੇ, ਉਹਦੇ ਨਾਲ ਲੜਦਾ। ਕੰਨ ਗਲਤ ਚੀਜ਼ ਸੁਣਨ ਲੱਗਦੇ, ਉਹਦੇ ਨਾਲ ਲੜਦਾ। ਮਨ ਗਲਤ ਯੋਜਨਾ ਬਣਾਉਣ ਲੱਗਦਾ, ਉਹਦੇ ਨਾਲ ਲੜਦਾ। ਇੱਕ ਵਿਸ਼ਵਾਸੀ ਆਖਰੀ ਸਾਹਾਂ ਤੱਕ ਇੱਕ ਲੜਾਈ ਲੜਦਾ ਆ ਜਿਹੜੀ ਆਤਮਿਕ ਲੜਾਈ ਆ, ਔਰ ਸਭ ਤੋਂ ਵੱਧ ਉਹਨੂੰ ਖੁਦ ਦੇ ਨਾਲ ਹੀ ਲੜਨੀ ਪੈਂਦੀ ਆ।
ਆਪਣੇ ਅੰਦਰ ਉਹਦੇ ਇੱਕ ਯੁੱਧ ਦਾ ਮੈਦਾਨ ਬਣਿਆ ਆ, ਜਿਹਦੇ ਵਿੱਚ ਉਹ ਲੜਦਾ ਹੀ ਰਹਿੰਦਾ ਆ। ਔਰ ਉਹੀ ਲੜਾਈ ਲੜਨਾ ਯਹੋਵਾ ਪਰਮੇਸ਼ਵਰ ਜੀ ਹੀ ਸਿਖਾਉਂਦੇ ਆ। ਜੇਕਰ ਸਾਨੂੰ ਪਰਮੇਸ਼ਵਰ ਜੀ ਬੁੱਧ ਨਾ ਦੇਣ ਤਾਂ ਕੋਈ ਮਨੁੱਖ ਕਦੀ ਵੀ ਇਸ ਲੜਾਈ ਦੇ ਵਿੱਚ ਫਤਿਹਮੰਦ ਨਹੀਂ ਹੋ ਸਕਦਾ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਇਸ ਲੜਾਈ ਨੂੰ ਹਾਰ ਜਾਂਦੇ ਆ। ਉਹ ਆਪਣੇ ਮਨ ਦੇ ਗੁਲਾਮ ਹੋ ਜਾਂਦੇ ਆ, ਉਹ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰ ਪੈਂਦੇ ਆ। ਉਹਨਾਂ ਨੂੰ ਇਦਾਂ ਹੀ ਲੱਗਣ ਲੱਗ ਜਾਂਦਾ, ਆਹੋ ਸਹੀ ਗੱਲ ਆ, ਜੇ ਨਾ ਵੀ ਇੱਕ ਵੀਰਵਾਰ ਗਏ, ਨਾ ਵੀ ਇੱਕ ਹਫ਼ਤਾ ਗਏ, ਨਾ ਇੱਕ ਐਤਵਾਰ ਗਏ, ਤਾਂ ਕਿਹੜਾ ਤਖਤਾ ਪਲਟ ਚੱਲਿਆ ਆ, ਆਪਾਂ ਅਗਲੀ ਵਾਰੀ ਜਾਵਾਂਗੇ ਚਰਚ ਨੂੰ, ਐਤਕੀ ਆਪਾਂ ਆਹ ਕੰਮ ਕਰ ਲੈਨੇ। ਉਹ ਜਿੱਦਾਂ ਦਾ ਵਿਚਾਰ ਆਇਆ ਉਦਾਂ ਦਾ ਹੀ ਉਹਦੇ ਨਾਲ ਹੋ ਕੇ ਤੁਰ ਪਿਆ। ਇਹਦਾ ਮਤਲਬ ਉਹ ਲੜਾਈ ਹਾਰ ਗਿਆ। ਵੈਰੀ ਆਇਆ ਸੀ ਉਹਨੂੰ ਗੁਲਾਮ ਬਣਾਉਣ ਨੂੰ, ਉਹ ਗੁਲਾਮ ਬਣਾ ਕੇ ਉਹਨੂੰ ਲੈ ਗਿਆ। ਪਰ ਵਚਨ ਸਾਨੂੰ ਕੀ ਕਹਿੰਦਾ? ਕਹਿੰਦਾ ਵੈਰੀ ਦਾ ਸਾਹਮਣਾ ਕਰੋ, ਨਾਲ ਨਾ ਤੁਰ ਪੋ। ਏਦਾਂ ਨਹੀਂ ਲਿਖਿਆ ਵੈਰੀ ਦੇ ਨਾਲ ਤੁਰ ਪਿਓ, ਕਹਿੰਦਾ ਵੈਰੀ ਦਾ ਸਾਹਮਣਾ ਕਰੋ ਤੇ ਉਹ ਤੁਹਾਡੇ ਅੱਗੋਂ ਭੱਜ ਜਾਏਗਾ। ਜਦੋਂ ਤੁਸੀਂ ਉਹ ਵਿਚਾਰ ਜਿਹੜੇ ਬਾਰ-ਬਾਰ ਤੁਹਾਡੇ ਅੰਦਰ ਆਉਂਦੇ ਆ, ਉਹ ਚੀਜ਼ਾਂ ਜਿਹੜੀਆਂ ਬਾਰ-ਬਾਰ ਤੁਹਾਡੀ ਲਾਈਫ ਦੇ ਵਿੱਚ ਤੁਹਾਨੂੰ ਪਿੱਛੇ ਨੂੰ ਖਿੱਚਦੀਆਂ ਆ, ਜਦੋਂ ਤੁਸੀਂ ਡਟ ਕੇ ਉਹਨਾਂ ਦੇ ਸਾਹਮਣੇ ਖੜੇ ਹੋ ਜਾਓਗੇ, ਉਹ ਚੀਜ਼ਾਂ ਤੁਹਾਡੇ ਅੱਗੋਂ ਖਤਮ ਹੋ ਜਾਣਗੀਆਂ, ਉਹ ਤੁਹਾਨੂੰ ਛੱਡ ਕੇ ਚਲੀਆਂ ਜਾਣਗੀਆਂ, ਉਹ ਵਿਚਾਰ ਦੁਬਾਰਾ ਨਹੀਂ ਆਉਣਗੇ, ਉਹ ਪਲੈਨਿੰਗਸ ਜਿਹੜੀਆਂ ਵੈਰੀ ਨੇ ਬਣਾਈਆਂ ਉਹ ਨਿਕੰਮੀਆਂ ਹੋ ਜਾਣਗੀਆਂ। ਔਰ ਇਹ ਲੜਾਈ ਲੜਨਾ ਸਾਨੂੰ ਯਹੋਵਾ ਪਰਮੇਸ਼ਵਰ ਜੀ ਸਿਖਾਉਂਦੇ ਆ। ਹੁਣ ਉਹ ਕਹਿੰਦਾ ਮੇਰੀਆਂ ਬਾਹਾਂ ਪਿੱਤਲ ਦਾ ਧੁਣਖ ਝੁਕਾ ਦਿੰਦੀਆਂ ਆ। ਤੇ ਜਦੋਂ ਆਪਾਂ ਰਾਜਾ ਦਾਊਦ ਦੀ ਜਿਹੜੀ ਮੇਰੀ ਮੋਸਟ ਫੇਵਰਿਟ ਸਟੋਰੀ ਆ, ਜਦੋਂ ਦਾਊਦ ਗੋਲੀਅਤ ਦੇ ਨਾਲ ਲੜਿਆ, ਤਾਂ ਉੱਥੇ ਆਪਾਂ ਦੇਖਦੇ ਸੱਚੀ ਦਾਊਦ ਨੂੰ ਪਰਮੇਸ਼ਵਰ ਜੀ ਨੇ ਇੰਨਾ ਬਲ ਦਿੱਤਾ ਕਿ ਇੱਕ ਵਿਸ਼ਾਲ ਜਾਇੰਟ, ਇੱਕ ਦਾਨਵ ਮਨੁੱਖ ਜਿਹੜਾ ਆ, ਉਹਨੂੰ ਵੀ ਉਹਨੇ ਵੱਢ ਸਿੱਟਿਆ, ਹਰਾ ਦਿੱਤਾ। ਇੰਨਾ ਬਲ ਪਰਮੇਸ਼ਵਰ ਨੇ ਦਿੱਤਾ। ਤਾਂ ਫਿਰ ਪਿੱਤਲ ਦਾ ਧੁਣਖ ਤਾਂ ਕੋਈ ਬਹੁਤ ਵੱਡੀ ਚੀਜ਼ ਨਹੀਂ ਉਹਦੇ ਅੱਗੇ। ਪਰ ਕਿਉਂ ਦਾਊਦ ਦੇ ਅੰਦਰ ਇੰਨਾ ਬਲ ਆਇਆ? ਉਹਨੇ ਇੱਕ ਗੱਲ ਕਹੀ ਸੀ ਗੋਲੀਅਤ ਨੂੰ। ਗੋਲੀਅਤ ਕਹਿੰਦਾ ਕਿਹਦੇ ਨਾਲ, ਕਿਹਨੂੰ ਨਾਲ ਲੈ ਕੇ ਆਇਆ? ਕਹਿੰਦਾ ਯਹੋਵਾ ਦੇ ਬਲ ਨਾਲ ਆਇਆ ਆ। ਹਾਲੇਲੂਇਆ। ਗੋਲੀਅਤ ਦਾਊਦ ਦੇ ਬਲ ਨਾਲ ਨਹੀਂ ਮਰਿਆ ਸੀ, ਯਹੋਵਾ ਪਰਮੇਸ਼ਵਰ ਦੇ ਬਲ ਦੇ ਨਾਲ ਮਰਿਆ ਸੀ। ਹਾਲੇਲੂਇਆ। ਉਸ ਵੇਲੇ ਦਾਊਦ ਦੇ ਅੰਦਰ ਕਿਹਦਾ ਬਲ ਸੀ? ਯਹੋਵਾ ਪਰਮੇਸ਼ਵਰ ਦਾ ਬਲ ਸੀ।
ਔਰ ਇੱਥੇ ਉਹੀ ਗੱਲ ਉਹ ਕਰ ਰਿਹਾ, ਕਹਿੰਦਾ ਮੇਰੀਆਂ ਬਾਹਾਂ ਪਿੱਤਲ ਦਾ ਧੁਣਖ ਝੁਕਾ ਦਿੰਦੀਆਂ, ਕਿਉਂਕਿ ਮੇਰੀਆਂ ਬਾਹਾਂ ਦੇ ਅੰਦਰ ਬਲ ਕਿਹਦਾ ਆ? ਯਹੋਵਾ ਪਰਮੇਸ਼ਵਰ ਦਾ ਬਲ ਆ। ਔਰ ਉਹ ਸਰਵ ਸ਼ਕਤੀਮਾਨ ਆ, ਉਹ ਸਭ ਕੁਝ ਕਰਨ ਦੇ ਲਈ ਸਾਮਰਥੀ ਆ। ਪਿੱਤਲ ਦਾ ਧੁਣਖ ਝੁਕਾਉਣ ਦਾ ਮਤਲਬ ਆ ਕੱਬੇ ਤੋਂ ਕੱਬੇ ਦਾ ਮਨ ਵੀ ਜਿਹੜਾ ਆ ਉਹ ਤੁਹਾਡੇ ਅੱਗੇ ਪੰਗਲ ਜਾਊਗਾ। ਹਾਲੇਲੂਇਆ। ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਔਖੀਆਂ ਤੋਂ ਔਖੀਆਂ ਲੱਗਦੀਆਂ ਆ, ਵੱਡੀਆਂ ਤੋਂ ਵੱਡੀਆਂ ਲੱਗਦੀਆਂ ਆ, ਉਹ ਚੀਜ਼ਾਂ ਤੁਹਾਡੇ ਲਈ ਸਧਾਰਨ ਹੋ ਜਾਣਗੀਆਂ ਜਦੋਂ ਪਰਮੇਸ਼ਵਰ ਜੀ ਦੇ ਨਾਲ ਤੁਸੀਂ ਹੋਵੋਗੇ ਔਰ ਪਰਮੇਸ਼ਵਰ ਜੀ ਤੁਹਾਡੇ ਵੱਲ ਹੋਣਗੇ, ਤਾਂ ਪਿੱਤਲ ਦੇ ਧੁਣਖ ਝੁਕ ਜਾਣਗੇ। ਹਾਲੇਲੂਇਆ। ਤਾਂ ਅਗਰ ਤੁਸੀਂ ਅੱਜ ਕਿਸੇ ਵੀ ਸਮੱਸਿਆ ਦੇ ਵਿੱਚ, ਕਿਸੇ ਬਿਮਾਰੀ ਦੀ ਅਵਸਥਾ ਦੇ ਵਿੱਚ, ਕਿਸੇ ਕਰਜ਼ੇ ਦੇ ਵਿੱਚ, ਤੁਹਾਨੂੰ ਉਹ ਪਿੱਤਲ ਦੇ ਧੁਣਖ ਵਰਗਾ ਦਿਖਦਾ ਆ, ਤੁਹਾਨੂੰ ਲੱਗਦਾ ਮੈਂ ਤਾਂ ਬਹੁਤ ਡਾਕਟਰ ਬਦਲ ਕੇ ਦੇਖ ਲਿਆ, ਮੈਂ ਬਹੁਤ ਵਕੀਲ ਬਦਲ ਕੇ ਦੇਖ ਲਿਆ, ਮੈਂ ਬਹੁਤ ਸਿਆਣਿਆਂ ਦੇ ਜਾ ਕੇ ਦੇਖ ਲਿਆ ਆ, ਇਹ ਕੰਮ ਨਹੀਂ ਹੋ ਸਕਦਾ। ਮਤਲਬ ਤੁਹਾਨੂੰ ਇੰਪੋਸੀਬਲ ਲੱਗ ਰਿਹਾ ਆ, ਅਸੰਭਵ ਲੱਗ ਰਿਹਾ ਆ। ਪਰ ਜੇਕਰ ਤੁਸੀਂ ਅੱਜ ਕਹੋ ਮੇਰੀਆਂ ਬਾਹਾਂ ਪਿੱਤਲ ਦਾ ਧੁਣਖ ਝੁਕਾ ਦਿੰਦੀਆਂ ਕਰਕੇ ਮੇਰਾ ਬਲ ਯਹੋਵਾ ਪਰਮੇਸ਼ਵਰ ਆ, ਉਹ ਸਮੱਸਿਆ ਦਾ ਹੱਲ ਅੱਜ ਇੱਥੇ ਹੀ ਹੋ ਜਾਣਾ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਮੇਨ, ਹਾਲੇਲੂਇਆ। ਉਸੇ ਘੜੀ ਹੋ ਜਾਣਾ ਆ ਜਦੋਂ ਤੁਹਾਡੇ ਮਨ ਨੇ ਇਸ ਗੱਲ ਨੂੰ ਮੰਨ ਲਿਆ, ਕਿਉਂਕਿ ਬਲ ਕੌਣ ਦਿੰਦਾ ਆ? ਯਹੋਵਾ ਪਰਮੇਸ਼ਵਰ। ਕਹਿੰਦਾ ਬਲ ਤੇ ਸ਼ਕਤੀ ਉਸੇ ਤੋਂ ਹੀ ਆ, ਆਦਰ ਤੇ ਮਹਿਮਾ ਧਨ ਵੀ ਉਸੇ ਤੋਂ ਹੀ ਆ। ਹਾਲੇਲੂਇਆ। ਤਾਂ ਉਹੀ ਸਾਨੂੰ ਬਲ ਦਿੰਦਾ ਆ। ਜ਼ਬੂਰ 18 ਉਹਦੀ 37 ਤੇ 38 ਨੰਬਰ ਆਇਤ ਦੇ ਵਿੱਚ ਇਦਾਂ ਲਿਖਿਆ, ਮੈਂ ਆਪਣਿਆਂ ਵੈਰੀਆਂ ਦਾ ਪਿੱਛਾ ਕਰਕੇ ਉਹਨਾਂ ਨੂੰ ਜਾ ਲਿਆ, ਮੈਂ ਪਿਛਾਹਾਂ ਨਾ ਹਟਿਆ ਜਿੰਨਾ ਚਿਰ ਉਹਨਾਂ ਦਾ ਨਾਸ਼ ਨਾ ਹੋ ਗਿਆ। ਮੈਂ ਉਹਨਾਂ ਨੂੰ ਅਜਿਹਾ ਫੰਡਿਆ ਕਿ ਉਹ ਫੇਰ ਨਾ ਉੱਠ ਸਕੇ, ਉਹ ਮੇਰੇ ਪੈਰਾਂ ਹੇਠ ਡਿੱਗ ਪਏ ਸਨ। ਕੀ ਕਹਿ ਰਿਹਾ? ਕਹਿੰਦਾ ਮੈਂ ਆਪਣੇ ਵੈਰੀਆਂ ਦਾ ਪਿੱਛਾ ਕਰਕੇ ਜਾ ਲਿਆ। ਜਦੋਂ ਅਸੀਂ ਪਰਮੇਸ਼ਵਰ ਜੀ ਦੇ ਉੱਤੇ ਭਰੋਸਾ ਰੱਖਣਾ ਸ਼ੁਰੂ ਕਰ ਦਿੰਨੇ ਆ, ਸਾਡੇ ਮਨ ਨੂੰ ਤਸੱਲੀ ਆ ਜਾਂਦੀ ਕਿ ਸੱਚੀ ਹੁਣ ਸਾਡੇ ਅੰਦਰ ਪਰਮੇਸ਼ਵਰ ਦਾ ਆਤਮਾ ਆ। ਔਰ ਵਚਨ ਦੇ ਵਿੱਚ ਲਿਖਿਆ, ਨਾ ਬਲ ਨਾਲ ਨਾ ਜ਼ੋਰ ਨਾਲ, ਪਰ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਪਹਾੜ ਉਖੜ ਜਾਂਦੇ ਆ ਤੇ ਪਰਮੇਸ਼ਵਰ ਦੀ ਹਜ਼ੂਰੀ 'ਚ ਪੱਥਰ ਪਿਘਲ ਜਾਂਦੇ ਆ, ਰਾਹ ਪੱਧਰੇ ਹੋ ਜਾਂਦੇ ਆ। ਸਭ ਕੁਝ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਹੋ ਜਾਂਦਾ, ਜੋ ਸਾਡੇ ਬਲ ਨਾਲ ਨਹੀਂ ਹੁੰਦਾ, ਜੋ ਸਾਡੀ ਸ਼ਕਤੀ ਦੇ ਨਾਲ ਨਹੀਂ ਹੋ ਸਕਦਾ, ਉਹ ਪਰਮੇਸ਼ਵਰ ਦੇ ਬਲ ਤੇ ਆਤਮਾ ਦੇ ਨਾਲ ਹੁੰਦਾ ਆ। ਹਾਲੇਲੂਇਆ। ਤੇ ਜਦੋਂ ਅਸੀਂ ਇਹ ਮੰਨਣ ਲੱਗ ਜਾਂਦੇ ਕਿ ਪਰਮੇਸ਼ਵਰ ਦਾ ਆਤਮਾ ਮੇਰੇ ਨਾਲ ਆ, ਮੇਰੇ ਅੰਦਰ ਵਸਦਾ ਆ, ਮੈਂ ਪਰਮੇਸ਼ਵਰ ਦੇ ਆਤਮਾ ਦਾ ਮੰਦਰ ਆ, ਫਿਰ ਚੀਜ਼ਾਂ ਪਿੱਛੇ ਪੈ ਕੇ ਸਾਨੂੰ ਦੁਖੀ ਨਹੀਂ ਕਰਦੀਆਂ। ਅਸੀਂ ਉਹਨਾਂ ਦੁਖੀ ਕਰਨ ਵਾਲੀਆਂ ਚੀਜ਼ਾਂ ਨੂੰ ਪਿੱਛੇ ਪੈ ਪੈ ਕੇ ਫੜ ਕੇ ਲਿਆਉਂਦੇ ਆ ਕਿ ਉਰੇ ਆਓ ਤੁਹਾਨੂੰ ਦੱਸੀਏ ਪਤਾ।
ਕਿ ਤੂੰ ਮੈਨੂੰ ਪਰੇਸ਼ਾਨ ਕਰਦਾ ਸੀ, ਇੱਧਰ ਆ। ਰਾਜਾ ਦਾਊਦ ਇੱਥੇ ਕੀ ਲਿਖਦਾ? ਕਹਿੰਦਾ ਮੈਂ ਆਪਣੇ ਵੈਰੀਆਂ ਦਾ ਪਿੱਛਾ ਕਰਕੇ ਉਹਨਾਂ ਨੂੰ ਜਾ ਲਿਆ, ਮੈਂ ਪਿੱਛੇ ਨਹੀਂ ਹਟਿਆ। ਕਹਿੰਦਾ ਵੈਰੀ ਨੇ ਪਿੱਛਾ ਕਰਕੇ ਦਾਊਦ ਨੂੰ ਨਹੀਂ ਫੜਿਆ, ਦਾਊਦ ਕਹਿੰਦਾ ਮੈਂ ਪਿੱਛਾ ਕਰਕੇ ਉਹਨੂੰ ਫੜ ਲਿਆ, ਮੈਂ ਨਹੀਂ ਕਹਿੰਦਾ ਪਿੱਛੇ ਹਟਿਆ। ਤੁਸੀਂ ਜਿਹੜੀਆਂ ਚੀਜ਼ਾਂ ਤੁਹਾਨੂੰ ਦੁੱਖ ਦਿੰਦੀਆਂ ਆ, ਤੁਸੀਂ ਉਹਨਾਂ ਤੋਂ ਪਿੱਛੇ ਨਹੀਂ ਹਟਣਾ, ਤੁਸੀਂ ਉਹਨਾਂ ਤੋਂ ਡਰਨਾ ਨਹੀਂ ਆ, ਤੁਸੀਂ ਉਹਨਾਂ ਤੋਂ ਘਬਰਾਉਣਾ ਨਹੀਂ ਆ। ਉਹਨਾਂ ਦੁੱਖਾਂ ਤੋਂ, ਉਸ ਸਿਰ ਪੀੜ ਤੋਂ, ਉਸ ਲੱਤਾਂ ਦੀ ਦਰਦ ਤੋਂ, ਉਸ ਕਮਰ ਦੀ ਦਰਦ ਤੋਂ, ਪੱਥਰੀਆਂ ਤੋਂ, ਰਸੌਲੀਆਂ ਤੋਂ, ਕਰਜ਼ਿਆਂ ਤੋਂ, ਦੁੱਖਾਂ, ਗਮਾਂ, ਪਰੇਸ਼ਾਨੀਆਂ ਤੋਂ ਤੁਸੀਂ ਘਬਰਾਉਣਾ ਨਹੀਂ ਆ। ਉਹਨਾਂ ਦਾ ਕਰਕੇ ਬੈਕਸਲਾਈਡ ਨਹੀਂ ਹੋ ਜਾਣਾ ਕਿ ਮੇਰਾ ਤੇ ਸਿਰ ਦੁਖਦਾ ਆ, ਮੈਂ ਚਰਚ ਜਾਣਾ ਮੇਰਾ ਫੇਰ ਵੀ ਸਿਰ ਦੁਖੀ ਜਾਂਦਾ, ਮੈਂ ਚਰਚ ਜਾਣਾ ਮੇਰੀਆਂ ਫੇਰ ਵੀ ਲੱਤਾਂ ਦੁਖੀ ਜਾਂਦੀਆਂ। ਜੇ ਤੁਸੀਂ ਇਹ ਸੋਚ ਕੇ ਪਿੱਛੇ ਹਟ ਗਏ, ਫਿਰ ਇਹਦਾ ਮਤਲਬ ਤੁਸੀਂ ਜੰਗ ਹਾਰ ਗਏ ਆ। ਇੱਕ ਯੋਧਾ ਉਹੀ ਆ ਜਿਹੜਾ ਮਰਨ ਤੀਕ ਲੜਦਾ ਰਹਿੰਦਾ ਆ। ਹਾਲੇਲੂਇਆ। ਤਾਂ ਅਗਰ ਤੁਸੀਂ ਯੋਧੇ ਆ ਤਾਂ ਤੁਸੀਂ ਆਪਣੇ ਆਖਰੀ ਸਾਹਾਂ ਤੱਕ ਲੜਨਾ ਆ। ਬੈਠਣਾ ਉਦੋਂ ਆ ਜਦੋਂ ਜਿੱਤ ਪ੍ਰਾਪਤ ਹੋ ਗਈ, ਤੇ ਜਦ ਤੱਕ ਜਿੱਤ ਨਹੀਂ ਜਾਂਦੇ ਉਦੋਂ ਤੱਕ ਲੜਦੇ ਰਹਿਣਾ ਆ। ਫਰੀਡਮ ਫਾਈਟਰਸ ਦਾ ਪਤਾ ਆ? ਜਿਹੜੇ ਫੌਜੀਆਂ ਵਾਲੇ ਕੱਪੜੇ ਪਾਏ ਹੁੰਦੇ, ਮੂੰਹ ਤੇ ਕਾਲੀਆਂ ਲੀਕਾਂ ਪਾਈਆਂ ਹੁੰਦੀਆਂ ਉਹਨਾਂ ਨੇ, ਉਹਨਾਂ ਨੂੰ ਫਰੀਡਮ ਫਾਈਟਰਸ ਕਹਿੰਦੇ ਆ। ਉਹਨਾਂ ਦਾ ਸਿਧਾਂਤ ਆ ਡੂ ਔਰ ਡਾਈ, ਲੜੋ ਜਾਂ ਮਰੋ। ਜਾਂ ਤਾਂ ਜਿੱਤ ਕੇ ਵਾਪਸ ਆਉਣਾ ਆ ਜਾਂ ਫਿਰ ਮਰ ਜਾਣਾ ਆ ਜਿੱਤ ਪ੍ਰਾਪਤ ਕਰਨ ਦੇ ਲਈ, ਪਰ ਹਾਰ ਨਹੀਂ ਮੰਨਣੀ। ਹਾਲੇਲੂਇਆ। ਅਸੀਂ ਵੀ ਫਰੀਡਮ ਫਾਈਟਰ ਆ, ਅਸੀਂ ਆਪਣੀ ਆਜ਼ਾਦੀ ਦੇ ਲਈ ਲੜਨਾ ਆ। ਅਸੀਂ ਜਿੱਤ ਪ੍ਰਾਪਤ ਕਰਨੀ ਨਹੀਂ, ਜਿੱਤ ਤਾਂ ਮਿਲੀ ਹੋਈ ਆ, ਉਹਨੂੰ ਬਸ ਕਾਇਮ ਰੱਖਣਾ ਆ। ਹਾਲੇਲੂਇਆ। ਕਿਉਂਕਿ ਸਾਡੇ ਲਈ ਸਭ ਕੁਝ ਹੋ ਚੁੱਕਿਆ ਆ। ਸਾਡੇ ਲਈ ਜਦੋਂ ਪ੍ਰਭੂ ਯਿਸੂ ਮਸੀਹ ਜੀ ਬਲੀਦਾਨ ਹੋਏ, ਉਹਨਾਂ ਨੇ ਸਲੀਬ ਦੇ ਉੱਤੇ ਡਿਕਲੇਅਰ ਕਰ ਦਿੱਤਾ ਸੀ, ਪੂਰਾ ਹੋਇਆ। ਤਾਂ ਤੁਹਾਡੀ ਸ਼ਿਫਾ ਦਾ ਕੰਮ ਵੀ ਪੂਰਾ ਹੋ ਚੁੱਕਿਆ ਆ, ਤੁਹਾਡੇ ਛੁਟਕਾਰੇ ਦਾ ਕੰਮ ਪੂਰਾ ਹੋ ਚੁੱਕਿਆ, ਤੁਹਾਡੀ ਬਰਕਤ ਦਾ ਕੰਮ ਪੂਰਾ ਹੋ ਚੁੱਕਿਆ, ਤੁਹਾਡੀ ਮੁਕਤੀ ਦਾ ਕੰਮ ਪੂਰਾ ਹੋ ਚੁੱਕਿਆ, ਸਭ ਕੁਝ ਪੂਰਾ ਹੋ ਚੁੱਕਿਆ ਆ। ਤੁਸੀਂ ਉਸ ਪੂਰੇ ਨੂੰ ਸੰਭਾਲ ਕੇ ਰੱਖਣਾ ਕਿ ਵੈਰੀ ਕਿਤੇ ਚੋਰੀ ਕਰਕੇ ਲੈ ਨਾ ਜਾਵੇ, ਤੇ ਜੇ ਉਹ ਚੋਰੀ ਕਰ ਰਿਹਾ ਉਹ ਤੋਂ ਕਿੱਦਾਂ ਖਿੱਚ ਕੇ ਵਾਪਸ ਲੈਣਾ ਆ। ਬਸ ਇਹੀ ਸਾਡੀ ਲੜਾਈ ਆ।
ਕਹਿੰਦਾ ਮੈਂ ਪਿੱਛੇ ਨਹੀਂ ਹਟਿਆ, ਮੈਂ ਉਹਨਾਂ ਨੂੰ ਜਾ ਫੜਿਆ ਤੇ ਕੀ ਕੀਤਾ? ਕਹਿੰਦਾ ਉਹਨਾਂ ਦਾ ਜਿੰਨਾ ਚਿਰ, ਕਹਿੰਦਾ ਮੈਂ ਓਨਾ ਚਿਰ ਪਿੱਛੇ ਨਹੀਂ ਹਟਿਆ ਜਿੰਨਾ ਚਿਰ ਉਹਨਾਂ ਦਾ ਨਾਸ ਨਾ ਹੋ ਗਿਆ। ਮੈਂ ਉਹਨਾਂ ਨੂੰ ਅਜਿਹਾ ਫੰਡਿਆ ਕਿ ਉਹ ਫੇਰ ਨਾ ਉੱਠ ਸਕੇ, ਉਹ ਮੇਰੇ ਪੈਰਾਂ ਹੇਠ ਡਿੱਗ ਪਏ। ਉਹ ਵਿਚਾਰ ਜਿਹੜੇ ਬਾਰ-ਬਾਰ ਦੁੱਖ ਦਿੰਦੇ ਆ, ਜਿਹੜੇ ਨੈਗੇਟਿਵ ਥਾਟਸ ਆਉਂਦੇ ਆ, ਤੇਰੇ ਨਿਆਣਿਆਂ ਦੇ ਰਿਸ਼ਤੇ ਨਹੀਂ ਹੋਣ ਡੇ, ਤੇਰਾ ਕਰਜ਼ਾ ਨਹੀਂ ਲੱਥਣ ਡਿਆ, ਤੈਨੂੰ ਦੇਖ ਹੁਣ ਤੇਰੇ ਆਪਣੇ ਹੀ ਉਲਾਂਭੇ ਦੇਣ ਲੱਗ ਗਏ ਆ, ਦੇਖ ਲੋਕੀ ਤੇਰੇ ਆਣ ਕੇ ਬੂਹੇ ਖੜਕਾਉਣ ਡੇ ਆ, ਉਹ ਕਹਿੰਦੇ ਤੂੰ ਕੀ ਕਰਨ ਲੱਗ ਗਿਆ। ਇਹ ਥਾਟਸ ਜਿਹੜੇ ਬਾਰ-ਬਾਰ ਸੌਣ ਲੱਗਿਆਂ ਵੀ ਮੰਜੇ ਤੇ ਆਉਂਦੇ ਆ, ਰੋਟੀ ਪਕਾਉਂਦਿਆਂ ਆ ਰਹੇ ਆ, ਗੱਡੀ ਚਲਾਉਂਦਿਆਂ ਆ ਰਹੇ, ਜੌਬ ਤੇ ਬੈਠਿਆਂ ਆ ਰਹੇ, ਜਦੋਂ ਵਿਹਲੇ ਬੈਠਦੇ ਉਦੋਂ ਹੀ ਆ ਰਹੇ ਆ। ਇਹਨਾਂ ਨੂੰ ਤੁਸੀਂ ਕੁੱਟਣਾ, ਵੱਢਣਾ, ਮਾਰਨਾ ਆ। ਇਹਨਾਂ ਵਿਚਾਰਾਂ ਦੇ ਨਾਲ ਤੁਸੀਂ ਲੜਨਾ ਆ। ਕਹਿੰਦਾ ਮੈਂ ਐਸਾ ਫੰਡਿਆ ਕਿ ਉਹ ਨਾਸ਼ ਹੋ ਗਏ ਤੇ ਮੇਰੇ ਪੈਰਾਂ ਥੱਲੇ ਜਾ ਪਏ। ਤੁਸੀਂ ਇਹਨਾਂ ਨੂੰ ਸਿਰ ਨਹੀਂ ਚੁੱਕਣ ਦੇਣਾ। ਮਤਲਬ ਜਿੰਨੀ ਵਾਰੀ ਵੀ ਥਾਟ ਆਉਂਦਾ, ਤੁਸੀਂ ਉਨੀ ਵਾਰੀ ਕਹਿਣਾ ਮੈਨੂੰ ਇਹ ਵਿਚਾਰ ਨਹੀਂ ਚਾਹੀਦਾ, ਇਹ।